ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ, ਅੱਜ ਪਿੰਡ ਆਇਆ ਲਕਸ਼ਮੀ ਨੰਗਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਵੀਰ ਦੇ ਕੋਲ ਨਾ ਦੋ ਇਹ ਦੋ ਵੈੜਾਂ, ਇੱਕ ਤੇ ਵੈਸੇ ਆਉਣ ਡਈ ਗੱਡੀ 'ਚ ਲਾਗੇ ਬੰਨੇ ਹੀ, ਜੇ ਆ ਗਈ ਠੀਕ ਆ, ਨਹੀਂ ਆਉਂਦੀ ਤੇ ਉਹਦੀ ਵੀ ਨਾਲ ਥੋੜਾ ਐਂਡ ਤੇ ਲਾ ਦਾਂਗੇ ਆਪਾਂ ਸ਼ਾਰਟ। ਤੇ ਬਾਕੀ ਵੀਰ ਕੋ ਤੁਸੀਂ ਡਿਟੇਲ ਵੀ ਲੈ ਸਕਦੇ ਜੇ, ਕਿਉਂਕਿ ਚਲੋ ਆਪਾਂ ਨੂੰ ਵੀ ਛੇਤੀ ਥੋੜੀ ਜਿਹੀ ਅੱਜ ਉਹਦਾ ਕਰਕੇ ਨਾ। ਤੇ ਬਾਕੀ ਦੋ ਕੰਜ ਵੱਛੀਆਂ ਨਾਲ ਤੇ ਲੈਨੇ ਇਹਨਾਂ ਦੀ ਪੂਰੀ ਡਿਟੇਲ, ਤੇ ਵੀਡੀਓ ਮੇਰੇ ਭਰਾ ਪੂਰੀ ਵੇਖੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ।
ਤੇ ਵੱਟ ਕੱਢਦੇ ਬੋਰਡ ਬੜ ਲਾਤਾ ਜੇ।
ਹਾਂਜੀ ਹਾਂਜੀ ਭਾਜੀ, ਤੁਹਾਡੇ ਸਹਿਯੋਗ ਦੇ ਨਾਲ ਹੀ ਹੈਗੇ।
ਚਲੋ ਇਦਾਂ ਹੀ ਹੁੰਦਾ, ਚਲੋ ਵਾਹਿਗੁਰੂ ਦੀ ਕਿਰਪਾ ਚਾਹੀਦੀ ਆ।
ਹਾਂਜੀ ਹਾਂਜੀ।
ਤੇ
ਮੇਰੇ ਵੱਲੋਂ cheema dairy farm ਵੇਖਣ ਪਿਆਰ ਭਰੀ ਸਤਿ ਸ੍ਰੀ ਅਕਾਲ, ਤੇ ਸਾਰੇ ਮੇਰੇ ਭੈਣ ਭਰਾ ਵੱਧ ਤੋਂ ਵੱਧ cheema dairy farm ਨੂੰ ਸ਼ੇਅਰ ਲਾਇਕ ਕਰੋ ਹਾਂਜੀ
ਹਾਂਜੀ ਹਾਂਜੀ, ਤੇ ਸਬਸਕ੍ਰਾਈਬ ਕਰੋ। ਹਾਂ, ਸਬਸਕ੍ਰਾਈਬ ਵੀ ਕਰ ਦਿਓ ਤੇ ਨਾਲ ਹੀ ਘੰਟੀ ਦੇ ਬਟਨ ਨੂੰ ਦਬਾ ਦਿਓ, ਠੀਕ ਹੈ, ਆਉਣ ਵਾਲੀ ਵੀਡੀਓ ਦਾ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ।
ਹਾਂਜੀ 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 ਹਾਂਜੀ।
ਤੇ ਇੱਕ ਵੈੜ ਆਉਂਦੀ ਆਪਣੀ ਤੇ ਇੱਕ ਆ ਜਰਸੀ ਜੇ, ਤੇ ਨਾਲ ਤੇ ਇੱਕ ਕੰਜ ਵੱਛੀਆਂ ਦੋ ਜੇ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ?
ਹਾਂਜੀ ਹਾਂਜੀ।
ਤੇ ਇਹਦੀ ਕੀ ਡਿਟੇਲ ਜੇ ਵੈੜ ਦੀ, ਨਾਲੇ ਆਪਣਾ ਨਾਮ ਐਡਰੈਸ ਦੱਸ ਦਿਓ।
ਆ ਜੀ, ਪਿੰਡ ਲਸ਼ਕੀ ਨੰਗਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਹੈ ਇਕਾਸੀ ਨੌਂ ਅਠਵੰਜਾ ਬਤਾਲੀ ਅੱਠ ਤਰਤਾਲੀ।
ਹਾਂਜੀ, ਠੀਕ ਹੈ ਵੀਰ ਜੀ।
ਹਾਂਜੀ।
ਤੇ ਕੀ ਜੀ ਡਿਟੇਲ ਇਹਦੀ ਵੈੜ ਦੀ?
ਵੈੜ ਵੀਰ ਜੀ ਦੂਜਾ ਸੂਆ ਜੇ।
ਅੱਛਾ, ਦੂਜਾ ਸੂਆ ਜੇ।
ਹਾਂਜੀ।
ਤੇ ਕਿੰਨੇ ਦਿਨ ਖੜਦੀ ਜੇ?
ਦਿਨ ਲੈ ਜੂਗੀ ਪੰਜ ਛੇ ਦਿਨ ਵੀਰ ਜੀ,
ਪੰਜ ਛੇ ਦਿਨ। ਲਓ ਜੀ,
ਹਾਲੇ ਸ਼ਹਿਰ ਤੋਂ ਆਉਂਦਾ ਜੇ ਖਿੱਚਿਆ।
ਵੱਡੀ ਜਰਸੀ ਆ ਪੰਜਾਬ ਵਾਲੀ ਪੂਰੀ। ਲੈ ਲੈ ਵੀਰ ਜੀ, ਤੋਰੋ ਇਹਨੂੰ।
ਹਾਂਜੀ ਹਾਂਜੀ। ਬਾਕੀ ਠੰਡੀ ਸੀਲ ਵੀਰ ਜੀ ਬੜੀ ਆ।
ਹਾਂਜੀ ਹਾਂਜੀ, ਇਹ ਥਣ ਗੋਲ ਵੇਖੋ ਕਿੱਡੇ ਕਮਾਲ ਦਾ ਲੱਗਾ ਜੇ। ਲਓ ਜੀ ਵੀਰ ਜੀ, ਪੂਰੀ ਵੱਡੀ ਜਰਸੀ ਆ ਪੰਜਾਬ ਵਾਲੀ, ਕੋਈ ਭਰਾ ਛੋਟੀ ਨਾ ਮੰਨੇ। ਤੇ ਬਾਕੀ ਹੈ ਵੀ ਚੰਗੇ ਖੁੱਲੇ ਥਣ ਦੇ ਵੇਦੀ ਆ। ਲੈ ਆਓ ਵੀਰ ਜੀ, ਘੁਮਾ ਲਿਆਓ। ਲਓ ਜੀ, ਫੇਸ ਦੀ ਇੱਕ ਮਿੰਟ ਖਿਲਾਰੋ ਮਾੜਾ, ਆ ਜਾ ਖਿਲਾਰ ਦਿਓ, ਥਣ ਵਿਖਾ ਦਈਏ। ਉਹ ਥੋੜਾ ਡਰਦੀ ਆ।
ਡਰਦੀ ਉਦਾਂ ਸੀਲ ਹੱਥ ਫੇਰ ਕੇ ਵਿਖਾ।
ਹਾਂਜੀ, ਆਹ ਥਣ ਥੁਣ ਤੇ ਵੈਸੇ ਲੰਮਾ ਹੀ ਆ
ਹਾਂਜੀ।
ਅਜੇ, ਥਣ ਤੇ ਨੇ ਕੱਢਣਾ ਹਿਸਾਬ ਨਾਲ ਵੈੜ ਨੇ।
ਹਾਲੇ ਚੀਪਾ ਜਿਹਾ ਹੁੰਦਾ ਖਿੱਚ ਕੇ ਸ਼ਹਿਰ ਦੀ।
ਠੀਕ ਹੈ ਜੀ,
ਇੱਧਰ ਵੇਖੋ ਵੀਰ ਜੀ,
ਠੀਕ ਹੈ ਜੀ, ਮਾੜਾ ਜਿਹਾ ਕਰੋ ਥਣ ਇੱਕ ਵਾਰੀ ਵਿਖਾ ਦਈਏ ਥੋੜੇ।
ਇੱਧਰ ਵੇਖੋ ਥਣ ਵੇਖੋ
ਠੀਕ ਹੈ, ਇਹਦਾ ਪਰੇ ਹੋ ਤੁਸੀਂ, ਮਾੜਾ ਹੱਥ ਪਰੇ ਕਰ ਲਓ। ਲਓ ਜੀ ਵੀਰ ਜੀ, ਥਣ ਥੁਣ ਲਾਗੇ ਤੋਂ ਚੈੱਕ ਕਰ ਸਕਦੇ ਜੇ। ਤੇ ਵੀਰ ਜੀ, ਕਿੰਨਾ ਜੇ ਮੁੱਲ ਇਹਦਾ?
ਵੀਰ ਜੀ। ਵੇਖ ਲਓ ਤੁਸੀਂ ਕਰ ਦੋ ਅੱਜ ਬੈਠ ਤੇ ਉਹਨਾਂ ਨੇ ਘਰ ਵਾਲਿਆਂ ਨੇ ਦੱਸਿਆ ਵੀ ਪੰਦਰਾਂ ਸੋਲਾਂ ਕਿਲੋ ਅਸੀਂ ਦੁੱਧ ਚੋਂਦੇ ਰਹੇ ਨੋਰਮਲ ਸੇਵਾ ਤੇ ਹੀ।
ਦੋ ਤੇ ਕਿੰਨਾ ਕੁ ਫਿਰ ਜਾਇਜ਼ਾ ਕਰ ਦਈਏ? ਹੈ ਵੱਡੀ ਜਰਸੀ ਕੋਈ ਪੰਜਾਬ ਵਾਲੀ, ਛੋਟੀ ਨਾ ਕੋਈ ਭਰਾ ਮੰਨੇ।
ਹਾਂਜੀ ਵੀਰ ਜੀ, ਮੁੱਲ ਕਰਾਉਣ ਨੂੰ ਭਾਵੇਂ ਪੰਜਾਹ ਕਰ ਲਈਏ, ਪੰਤਾਲੀ ਕਰ ਲਈਏ, ਦੱਸੋ ਮਾਨਤਾਨ ਕਰ ਦੋ ਚੀਮਾ ਸਾਹਿਬ ਜਿੰਨੇ ਤੁਸੀਂ।
ਹਾਂਜੀ, ਦਈਏ ਕਿੰਨੇ, ਦਈਏ ਕਿੰਨੇ ਦੀ ਇਹ ਦਈਏ?
ਆਪਾਂ ਤੁਹਾਨੂੰ ਪਤਾ ਜ਼ਿਆਦਾ ਰੇਟ ਨਹੀਂ ਪਾਉਣਾ, ਆਪਾਂ ਹਜ਼ਾਰ ਹਜ਼ਾਰ ਖੰਡ ਵਾਲੇ ਹੀ ਆ।
ਚਾਲੀ ਕੁ ਦੀ ਕਰ ਦਈਏ?
ਹਾਂਜੀ, ਬਤਾਲੀ ਹਜ਼ਾਰ ਦੀ ਵੀਰ ਜੀ ਕਰ ਦੋ।
ਚਾਲੀ ਦੀ। ਬਤਾਲੀ ਹਜ਼ਾਰ ਦੀ।
ਹਾਂਜੀ, ਕਰਦਾ ਵੀਰ ਜੀ ਕਾ ਮਾਂ ਤਾਂ ਤੇ ਫੇਰ ਵੀਰਾਂ ਨੇ ਕਰਾ ਕਰਾ।
ਚਲੋ ਕੋਈ ਨਹੀਂ, ਥੋੜਾ ਬਹੁਤਾ ਮਾਨਤਾਨ ਹੋ ਜਾਊਗਾ। ਬਾਕੀ ਕੋਈ ਵੀਰ ਵੈੜ ਵੇਖ ਕੇ ਮੁੱਲ ਲਾਵੇ, ਛੋਟੀ ਵੱਛੀ ਨਾ ਵੱਡੀ ਵੱਛੀ ਏ,
ਵੀਰ ਜਿਹੜਾ ਵੀਰ ਇੱਥੋਂ ਆਊਗਾ ਉਹਨੂੰ ਪੰਜ ਸੌ ਰੁਪਇਆ ਸੌਦੇ ਤੋਂ ਵੱਖਰੀ ਛੋਟ ਹੋਊਗੀ।
ਮਤਲਬ ਉਹਦੀ ਨਾਲੇ ਤਸੱਲੀ ਕਰਾ ਕੇ ਘੱਲਣਾ ਹੈ, ਠੀਕ ਹੈ ਨਾ?
ਹਾਂਜੀ ਹਾਂਜੀ, ਪੰਜ ਸੌ ਵੱਖਰੀ ਛੋਟ ਹੋਊਗੀ।
ਪੰਜ ਸੌ ਵੱਖਰੀ, ਜਿਹੜਾ ਭਰਾ ਇੱਥੇ ਆਊਗਾ ਉਹਨੂੰ ਸਾਰਾ ਤੇਲ ਖਰਚਾ ਮੰਨ ਲੈ ਜਾਂ ਕਿੱਦਾਂ ਮਰਜ਼ੀ ਮੰਨ ਲੈ, ਸੌਦੇ ਤੋਂ ਪੰਜ ਸੌ ਰੁਪਏ ਛੋਟ ਹੋਊਗੀ।
ਹਾਂਜੀ ਹਾਂਜੀ, ਬਾਕੀ ਬਾਕੀ ਨਿੱਕੀ ਨਹੀਂ ਜੇ ਵੈੜ, ਪੂਰੀ ਵੱਡੀ ਗਾਂ ਜੇ।
ਲਓ ਜੀ, ਇਦਾਂ ਦੀਆਂ ਗਰੰਟੀਆਂ ਕੋਈ ਨਹੀਂ ਜੀ ਦਿੰਦਾ ਵੀ ਇੱਥੇ ਜਿਹੜਾ ਭਰਾ ਆਊ ਉਹਨੂੰ ਪੰਜ ਸੌ ਦੀ ਛੋਟ ਆ ਸੌਦਾ ਕਰਕੇ।
ਆਹ ਵੀਰ ਜੀ ਜਰਸੀ ਵੈੜ ਜੇ, ਵੱਛੀ ਵੇਖੋ।
ਕਹਿੰਦਾ ਪੂਰੇ ਕਮਾਲ ਦੀ ਕੰਜ ਵੱਛੀ ਆ। ਲਓ ਜੀ, ਫੇਸ ਦੀ ਕਰੋ ਬਿਊਟੀ ਚੈੱਕ ਇਹਦੇ। ਇਹ ਵੀ ਬੋਦੀ ਵਾਲੀ ਗਾਂ ਨੂੰ ਚੰਗੀ ਤਿਆਰ ਹੋ ਜੂਗੀ ਇਹ ਵੀ। ਲੈ ਆਓ ਜੀ, ਇੱਥੋਂ ਘੁਮਾ ਲਿਓ ਇਹਨੂੰ, ਘੁਮਾ ਲਿਓ, ਘੁਮਾ ਲਿਓ ਇਹਨੂੰ।
ਠੀਕ ਹੈ ਵੀਰ ਜੀ,
ਝੋਲੀ ਝਾਲੀ ਬੜੀ ਹੁਣ ਤੋਂ ਹੀ ਇਹਦੀ, ਐ ਕੱਲਾ ਕੱਲਾ ਨਿਖੜਵਾ ਥਣ ਲੱਗਾ ਜੀ। ਕਰੋ ਮਾੜੀ ਜੀ ਗਾਂ ਨੂੰ।
ਵਿਖਾ ਦਈਏ।
ਹਾਂ, ਵੇਖ ਲਈ, ਵੇਖ ਲਈ ਬਸ। ਤੇ ਅੱਗੇ ਆ ਗਈ ਜੇ ਬੋਦੀ ਵਾਲੀ ਵੈੜ ਇਹ ਵੀ। ਵੀ ਜਦੋਂ ਨਵਾਈਆਂ ਧੋਣ ਹੱਥੋਂ ਥੋੜੀਆਂ ਜਿਹੀਆਂ ਹੈਗੀਆਂ ਵੈੜਾਂ ਚੰਗੀਆਂ ਦੋਵੇਂ।
ਹਾਂਜੀ
ਵੀਰ ਜੀ, ਇਹ ਜੋੜਾ ਕਿੰਨੇ ਦਾ ਦੇ ਦਈਏ?
ਵੀਰ ਜੀ, ਇਹਨਾਂ ਦਾ ਦੁੱਧ ਦਾ ਮੁੱਲ ਵੀ ਨਹੀਂ ਆਪਾਂ ਮੰਗਣਾ ਤੇ
ਕਿੰਨੇ ਦਾ ਕਰ ਦਈਏ ਜੋੜਾ ਜੀ?
ਦੇ ਦਿਓ ਵੀਰ ਜੀ ਬਾਰਾਂ ਹਜ਼ਾਰ ਦਾ।
ਬਾਰਾਂ ਹਜ਼ਾਰ ਦਾ?
ਹਾਂਜੀ, ਕਰ ਦੋ ਵੀਰ ਜੀ, ਹੁਣ ਤੁਹਾਨੂੰ ਥੋੜੀ ਅਸੀਂ ਮੋੜ ਸਕਦੇ ਹਾਂ।
ਦਸ ਦਾ ਕਰ ਦਈਏ? ਠੀਕ ਹੈ, ਚਲੋ ਦਸ ਚੋਂ ਵੀ ਮਾਨਤਾਨ ਹੋ ਜੂ, ਕੋਈ ਭਰਾ ਇੱਕ ਵਾਰੀ ਵੈੜਾਂ ਦਾ ਮੁੱਲ ਲਾਵੇ, ਠੀਕ ਹੈ ਨਾ ਵੀਰ ਜੀ?
ਹਾਂਜੀ ਹਾਂਜੀ, ਬਾਕੀ ਬਹੁਤਾ ਨਾ ਕੋਈ ਵੀ ਜ਼ਿਆਦਾ ਕਸਾਈ ਚ ਨਾ ਪਵੇ ਕੋਈ।
ਬਾਕੀ ਆਪਣਾ ਅੱਡਾ ਇਹ ਤੁਹਾਨੂੰ ਪਤਾ, ਆਪਣਾ ਚੈਨਲ ਤੇ ਪੈਂਦੇ ਹੀ ਜਾਇਜ਼ ਮੁੱਲ ਆ।
ਹਾਂਜੀ, ਤੇ ਜਿਹੜੀ ਵੀਰ ਜੀ ਦੂਜੀ ਗਾਈ ਆਉਂਦੀ ਆ ਨਾ, ਉਹਦੇ ਥੱਲੇ ਅੱਠ ਕਿਲੋ ਦੁੱਧ ਜੇ, ਮਗਰ ਉਹਦੇ ਵੱਛੀ ਜੇ, ਉਹਦਾ ਨਿੱਕਾ ਜਿਹਾ ਰੇਟ ਜੇ।
ਹਾਂਜੀ, ਠੀਕ ਹੈ। ਚਲੋ ਮਾੜਾ ਸ਼ਾਰਟ ਮੈਨੂੰ ਕੱਟ ਕੇ ਪਾ ਦਿਓ, ਅਗਲੇ ਬੰਨੇ ਲਾ ਦਾਂਗੇ, ਠੀਕ ਹੈ ਨਾ?
ਪਾ ਦਾਂਗੇ, ਪਾ ਦਾਂਗੇ ਵੀਰ ਜੀ, ਪਾ ਦਾਂਗੇ।
ਠੀਕ ਹੈ ਵੀਰ ਜੀ। ਬਾਕੀ ਚਲੋ ਇਹਨੂੰ ਚੋਚਵਾ ਲੈਣ ਭਰਾ ਜਿੱਦਾਂ ਵੀ ਥਣ।
ਵੇਖੋ ਵੀਰ ਜੀ, ਠੰਡੀ ਵੈੜ ਆ ਹਲੇ ਤੇ ਨੇ ਬਾਨਾ। ਇੱਧਰ ਵੇਖੋ ਕਿੱਥੇ ਆਉਣੀ।
ਹਾਂਜੀ ਹਾਂਜੀ, ਬਾਕੀ ਚਲੋ ਇਹਦੇ ਥਣ ਟਿੱਪ ਲੈਣ, ਇੱਥੇ ਹੀ ਪਾਸ ਕਰ ਲੈਣ।
ਹਾਂਜੀ, ਇੱਧਰ ਵੇਖੋ ਵੀਰ ਜੀ, ਐਨ ਮਾਰੋ ਕੈਮਰਾ, ਵੇਖੋ
ਠੀਕ, ਲਓ ਜੀ, ਥਣ ਥੁਣ ਚੈੱਕ ਕਰ ਸਕਦੇ ਜੇ।
ਵੇਖੋ ਵੀਰ ਜੀ।
ਠੀਕ ਹੈ ਜੀ। ਤੇ ਚਲੋ ਭਰਾ ਫਿਰ ਵੀ ਤਸੱਲੀ ਕਰ ਲੈਣ, ਕਿਉਂਕਿ ਮਗਰੋਂ ਕੋਈ ਲਾਮੇ ਵਾਲਾ ਕੰਮ ਹੀ ਨਾ ਹੋਵੇ।
ਹਾਂਜੀ ਵੀਰ ਜੀ, ਆਪਣੀ ਟਿੱਪ ਕੇ ਖੜੇ ਇੱਥੋਂ, ਉਦਾਂ ਅਸੀਂ ਤੇ ਟਿੱਪ ਕੇ ਲਿਆਂਦੀ, ਜੇ ਕਿਸੇ ਨੇ ਆਨਲਾਈਨ ਮੰਗਾਉਣੀ ਇੱਥੇ ਸਾਡੇ ਕੋਲ ਤਪਾਲੇ।
ਹਾਂਜੀ, ਠੀਕ ਹੈ ਵੀਰ ਜੀ, ਠੀਕ ਠੀਕ।
ਹਾਂਜੀ।